himachal Pradesh 'ਚ ਕੁਦਰਤ ਕਿਵੇਂ ਆਪਣਾ ਕਹਿਰ ਢਾਹ ਰਹੀ ਹੈ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤੇ ਤਾਜ਼ਾ ਤਸਵੀਰਾਂ ਤੁਹਾਡੇ ਨਾਲ himachal ਦੇ ਕਾਂਗੜਾ 'ਚ ਮੌਜੂਦ ਅਰਨੀ university ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ university ਅੰਦਰ ਫਸੇ ਸੈਂਕੜੇ ਹੀ ਵਿਦਿਆਰਥੀਆਂ ਨੂੰ NDRF ਦੀ ਟੀਮ ਵੱਲੋਂ ਦੇਰ ਰਾਤ ਸਖਤ ਮੁਸ਼ੱਕਤ ਤੋਂ ਬਾਅਦ, ਕੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਉਹ ਰੈਸਕਿਊ ਕੀਤਾ ਗਿਆ, ਜਿਸ ਤੋਂ ਬਾਅਦ ਵਿਦਿਆਰਥੀਆਂ ਦੇ ਮਾਪਿਆਂ ਦੇ ਵਿੱਚ ਵੀ ਜਾਨ ਦੇ ਵਿੱਚ ਜਾਨ ਆਈ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਰਨੀ university ਦੇ ਅੰਦਰ ਕਾਫੀ ਜ਼ਿਆਦਾ ਪਾਣੀ ਭਰੇ ਹੋਣ ਕਾਰਨ ਬਹੁਤ ਸਾਰੇ student, ਤਕਰੀਬਨ ਦੱਸਿਆ ਜਾ ਰਿਹਾ ਕਿ 400 ਦੇ ਕਰੀਬ ਵਿਦਿਆਰਥੀ ਹੈ ਜਿਹੜੇ ਉਹ ਇਹ ਵੱਖ-ਵੱਖ ਸੂਬਿਆਂ ਦੇ ਨਾਲ ਸੰਬੰਧਿਤ ਹੈ। ਦੇਸ਼ ਭਰ ਦੇ ਵਿੱਚੋਂ ਵਿਦਿਆਰਥੀ ਉੱਥੇ ਸਿੱਖਿਆ ਹਾਸਲ ਕਰਨ ਦੇ ਲਈ ਪਹੁੰਚਦੇ ਨੇ। ਤਾਂ ਉਹ ਬਰਸਾਤ ਦਿਨਾਂ ਦੇ ਦੌਰਾਨ university ਦੇ ਅੰਦਰ ਹੀ ਇਹ ਬੰਦ ਹੋ ਕੇ ਰਹਿ ਗਏ ਸੀ, ਕਿਉਂਕਿ university ਦੇ ਬਾਹਰ ਕਾਫੀ ਜ਼ਿਆਦਾ ਪਾਣੀ ਭਰਿਆ ਹੋਇਆ ਸੀ, ਜਿਨ੍ਹਾਂ ਨੂੰ ਕਿ ਦੇਰ ਰਾਤ NDRF ਦੀ ਟੀਮ ਵੱਲੋਂ ਤੇ himachal ਪ੍ਰਸ਼ਾਸਨ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਰੈਸਕਿਊ ਕੀਤਾ ਗਿਆ। ਤਾਂ ਤਸਵੀਰਾਂ ਵੇਖ ਕੇ ਤੁਸੀਂ ਇਸ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਰੈਸਕਿਊ ਕਿੰਨਾ ਕੁ ਭਿਆਨਕ ਰਿਹਾ ਹੋਵੇਗਾ, ਉਹ ਵੀ ਰਾਤ ਸਮੇਂ ਦੌਰਾਨ, ਕਿਉਂਕਿ himachal ਦੇ ਵਿੱਚ ਜਿਸ ਤਰ੍ਹਾਂ ਕੁਦਰਤ ਆਪਣਾ ਕਹਿਰ ਢਾਹ ਰਹੀ ਹੈ, ਇਹ ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਉੱਥੇ ਦੂਜੇ ਪਾਸੇ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕੇ ਆ ਜਿਹੜੇ ਉਹ ਹੜ੍ਹ ਪ੍ਰਭਾਵਿਤ ਹੋਏ ਨੇ, ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਜੇਕਰ ਆਪਾਂ ਕੁੱਲ ਮਿਲਾ ਕੇ ਹੁਣ ਤੱਕ ਪੰਜਾਬ ਦੀ ਗੱਲ ਕਰ ਲਈਏ ਤਾਂ ਕਰੋੜਾਂ ਰੁਪਇਆਂ ਦੇ ਵਿੱਚ ਜਿਹੜਾ ਹੁਣ ਤੱਕ ਦਾ ਉਹ ਇਹ ਨੁਕਸਾਨ ਹੋ ਚੁੱਕਿਆ। ਚਾਹੇ ਲੋਕਾਂ ਦੇ ਆਪਾਂ ਮਕਾਨਾਂ ਦੀ ਗੱਲ ਕਰ ਲਈਏ, ਲੋਕਾਂ ਦੇ ਅਸੀਂ ਪਸ਼ੂ ਧਨ ਦੀ ਗੱਲ ਕਰ ਲਈਏ, ਚਾਹੇ ਆਪਾਂ ਜ਼ਿਮੀਂਦਾਰਾਂ ਦੀ ਖੇਤੀ ਦੀ ਗੱਲ ਕਰ ਲਈਏ, ਫਸਲਾਂ ਦੀ ਗੱਲ ਕਰ ਲਈਏ, ਤਾਂ ਪੰਜਾਬ ਦੇ ਵਿੱਚ ਵੀ ਕਾਫੀ ਜ਼ਿਆਦਾ ਇਹ ਨੁਕਸਾਨ ਹੋਇਆ।
Inspiring innovation, GNA University.